ਜੇਕਰ ਤੁਹਾਡੇ ਘਰ ਵਿੱਚ ਵੀ ਕਾਰ ਹੈਗੀ ਹੈ ਤੇ ਤੁਸੀਂ ਕਾਰ ਤੇ ਫਾਸਟੈਗ ਲਗਾਇਆ ਹੈ, ਤਾਂ ਧਿਆਨ ਨਾਲ ਸੁਣ ਲਵੋ ਇਹ ਵੀਡਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ, ਕਿਉਂਕਿ ਗੁਰਪ੍ਰੀਤ ਸਿੰਘ ਦੀ ਗੱਡੀ 3-4 ਦਿਨ ਤੋਂ ਘਰ ਵਿੱਚ ਹੀ ਖੜੀ ਸੀ ਤੇ ਅਚਾਨਕ ਜਦੋਂ ਸ਼ਾਮ ਨੂੰ ਇਸ ਦੇ ਮੋਬਾਈਲ ਤੇ ਇਹ ਮੈਸੇਜ ਆਇਆ ਕਿ ਤੁਹਾਡੀ ਗੱਡੀ ਗੁਜਰਾਤ ਦਾ ਟੋਲ ਪਲਾਜ਼ਾ ਕ੍ਰੋਸ ਕਰ ਗਈ ਹੈ ਤੇ ਇਸ ਦੇ ਫਾਸਟੈਗ ਦੇ ਜ਼ਰੀਏ ਟੋਲ ਦੀ ਫੀਸ 150 ਰੁਪਏ ਬੈਂਕ ਖਾਤੇ ਵਿੱਚੋਂ ਕੱਟੀ ਗਈ, ਤਾਂ ਇਸ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਦਰਅਸਲ ਗੁਰਪ੍ਰੀਤ ਸਿੰਘ ਵੀਰ ਖੰਨਾ ਸ਼ਹਿਰ ਵਿੱਚ ਜੇਠੀ ਨਗਰ ਦਾ ਰਹਿਣ ਵਾਲਾ ਹੈ। ਜਿਵੇਂ ਹੀ ਗੁਰਪ੍ਰੀਤ ਸਿੰਘ ਨੂੰ ਮੈਸੇਜ ਆਇਆ ਤਾਂ ਇਸ ਨੇ ਦੁਬਾਰਾ ਫਿਰ ਕਮਰੇ ਵਿੱਚੋਂ ਬਾਹਰ ਆ ਕੇ ਵੇਖਿਆ ਤਾਂ ਇਸ ਦੀ ਗੱਡੀ ਘਰ ਵਿੱਚ ਹੀ ਖੜੀ ਸੀ। ਗੁਰਪ੍ਰੀਤ ਸਿੰਘ ਦਾ ਇਹ ਕਹਿਣਾ ਹੈ ਕਿ ਉਸ ਦੇ ਘਰ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹਨ, ਕੋਈ ਮਰਜ਼ੀ ਆ ਕੇ ਵੇਖ ਸਕਦਾ ਹੈ ਕਿ ਉਸ ਦੀ ਗੱਡੀ 3-4 ਦਿਨਾਂ ਤੋਂ ਕਿਤੇ ਬਾਹਰ ਗਈ ਹੀ ਨਹੀਂ। ਗੁਰਪ੍ਰੀਤ ਸਿੰਘ ਵੱਲੋਂ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਉਸ ਨੇ ਇਸ ਸੰਬੰਧੀ ਪੁਲਿਸ ਸਮੇਤ ਕਈ ਥਾਵਾਂ ਤੇ ਸ਼ਿਕਾਇਤ ਕਰ ਦਿੱਤੀ ਹੈ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਉਸ ਦੀ ਗੱਡੀ ਜਾਂ ਫਿਰ ਉਸ ਦਾ ਕਿਸੇ ਤਰ੍ਹਾਂ ਦਾ ਹੋਰ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਹੁਣ ਗੁਰਪ੍ਰੀਤ ਸਿੰਘ ਦੇ ਮੂੰਹੋਂ ਬਾਕੀ ਦੀ ਰਹਿੰਦੀ ਕਹਾਣੀ ਜ਼ਰੂਰ ਸੁਣ ਲਵੋ, ਕਿਉਂਕਿ ਗੁਰਪ੍ਰੀਤ ਸਿੰਘ ਦੇ ਮੂੰਹੋਂ ਕਹਾਣੀ ਸੁਣਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਗੱਡੀ ਤੁਹਾਡੀ ਵੀ ਬਾਹਰ ਜਾਂਦੀ ਹੈ ਅਤੇ ਤੁਹਾਡੀ ਗੱਡੀ ਘਰੇ ਵੀ ਖੜੀ ਹੁੰਦੀ ਹੈ ਤੇ ਜ਼ਿਆਦਾਤਰ ਤੁਹਾਡੀਆਂ ਗੱਡੀਆਂ ਤੇ ਫਾਸਟੈਗ ਜ਼ਰੂਰ ਲੱਗਾ ਹੁੰਦਾ ਹੈ। ਜੇ ਇਹ ਵੀਡਿਓ ਸ਼ੇਅਰ ਵੀ ਕਰੋ ਤੇ ਧਿਆਨ ਨਾਲ ਸੁਣ ਵੀ ਜ਼ਰੂਰ ਲਵੋ।
ਸਾਡੀ ਗੱਡੀ ਜੀ, ਠੀਕ ਹੈ ਜੀ, ਘਰੇ ਖੜੀ ਆ। ਕੱਲ ਮੈਨੂੰ 5 ਵਜੇ ਜੀ ਮੈਸੇਜ ਆਇਆ ਵੀ ਤੁਹਾਡੇ ਜੀ ਟੋਲ ਟੈਕਸ ਜੀ ਕਰੰਜ ਪਲਾਜ਼ਾ ਤੋਂ ਗੱਡੀ ਕ੍ਰਾਸ ਹੋਈ ਆ ਤਾਂ 150 ਰੁਪਿਆ ਕੱਟਿਆ ਗਿਆ। ਅਸੀਂ ਕੱਲ ਘਰੇ ਹੀ ਸੀਗੇ ਜੀ, ਸਾਡੇ ਰਿਸ਼ਤੇਦਾਰ ਆਏ ਹੋਏ ਸੀਗੇ ਜੀ, ਉਹਨਾਂ ਕਰਕੇ ਜੀ ਅਸੀਂ ਘਰੇ ਸਾਰੇ ਬੈਠੇ ਸੀਗੇ। ਮੇਰੇ ਨਾਨੀ ਪੂਰੇ ਹੋ ਗਏ ਸੀ, ਉਹਨਾਂ ਦੇ ਵਾਸਤੇ ਜੀ ਉਹ ਘਰੇ ਆਏ ਸੀਗੇ ਜੀ, ਠੀਕ ਹੈ, ਮੰਮੀ ਕੋ ਮਹਿਸੂਸ ਕਰਨ ਜੀ। ਜਦੋਂ ਉਹ ਗਏ ਨੇ ਜੀ, ਅਸੀਂ ਚਾਹ ਪਾਣੀ ਪੀਣ ਲੱਗੇ ਜੀ। ਬਾਅਦ ਚੋਂ ਜਦੋਂ ਦੇਖਿਆ ਤਾਂ ਮੈਨੂੰ ਮੈਸੇਜ ਆਇਆ ਜੀ 150 ਰੁਪਏ ਦਾ ਜੀ। ਦੇਖਿਆ ਨਹੀਂ, ਧਿਆਨ ਨਹੀਂ ਦਿੱਤਾ ਜੀ। ਜਦੋਂ ਧਿਆਨ ਦਿੱਤਾ ਜੀ 5 ਮਿੰਟ ਬਾਅਦ ਜੀ, ਤਾਂ ਮੈਨੂੰ ਦੇਖਿਆ ਜੀ ਖੋਲ ਕੇ ਤਾਂ ਸਾਰਾ ਜੀ ਟੈਕਸ ਮੈਸੇਜ ਪੜ੍ਹਿਆ ਜੀ, ਤਾਂ ਉਹਦੇ ਵਿੱਚ 150 ਰੁਪਏ ਦਾ ਕੱਟੇ ਦਾ ਜੀ ਆਇਆ ਜੀ। ਜੋ ਉਸ ਤੋਂ ਬਾਅਦ ਜੀ ਜਦੋਂ ਮੈਂ ਉਹਦੀ ਲੋਕੇਸ਼ਨ ਕੱਢੀ ਜੀ, ਉਹ ਦਿੱਲੀ ਹਾਈਵੇ ਗੁਜਰਾਤ ਦਾ ਬੋਲ ਰਿਹਾ ਜੀ, ਕਰੰਜ ਪਲਾਜ਼ਾ ਜੀ ਕੋਈ ਜੀ, ਉੱਥੇ ਦੀ ਗੱਡੀ ਦੇ ਕ੍ਰਾਸ ਹੋਣ ਦੇ ਜੀ 150 ਰੁਪਇਆ ਕੱਟਿਆ ਗਿਆ ਜੀ ਸਾਡਾ ਜੀ। ਠੀਕ ਹੈ ਜੀ। ਸਾਨੂੰ ਜੀ 3-4 ਦਿਨ ਤੋਂ ਉੱਪਰ ਹੋ ਗਏ ਜੀ, ਗੱਡੀ ਘਰੇ ਖੜੀ ਆ ਜੀ। 7 ਤਰੀਕ ਨੂੰ ਜੀ ਕਿਤੇ ਵੀ ਨਹੀਂ ਗਏ ਜੀ, ਗੱਡੀ ਘਰੇ ਖੜੀ ਆ ਜੀ। ਠੀਕ ਹੈ ਜੀ। 6 ਨੂੰ ਗਏ ਸੀਗੇ, ਇੱਕ 7 ਨੂੰ ਗਏ ਸੀਗੇ ਜੀ, ਹੋਰ ਕਿਤੇ ਨਹੀਂ ਗਏ, ਗੱਡੀ ਘਰੇ ਖੜੀ ਆ ਜੀ। ਆਪਣੇ ਗਲੀ 'ਚ ਸਾਰੇ ਪਾਸੇ ਕੈਮਰੇ ਲੱਗੇ ਹੋਏ ਨੇ, ਆਪਣੇ ਘਰੇ ਖੁਦ ਵੀ ਕੈਮਰੇ ਲੱਗੇ ਹੋਏ ਨੇ ਜੀ। ਠੀਕ ਹੈ ਜੀ। ਨਾਲ ਦੇ ਘਰ 'ਚ ਵੀ ਲੱਗੇ ਹੋਏ ਨੇ, ਇੱਧਰ ਵੀ ਨਾਲ ਦੇ ਘਰ 'ਚ ਲੱਗੇ ਹੋਏ ਨੇ ਜੀ। ਕਿਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਗੱਡੀ ਘਰੇ ਖੜੀ ਆ ਜੀ। ਉਸ ਤੋਂ ਬਾਅਦ ਜੀ ਮੈਂ ਫਿਰ ਜੀ ਆਪਣਾ ਦੋਸਤ ਆ ਜੀ, ਆਪਾਂ ਜਦੀ ਜੀ ਫਿਰ 1033 ਤੇ ਕੰਪਲੇਂਟ ਕਰੀ ਜੀ, ਨੈਸ਼ਨਲ ਹਾਈਵੇ ਦਾ ਜੀ। ਠੀਕ ਹੈ ਜੀ। ਉਹਨਾਂ ਨੇ ਕਿਹਾ ਜੀ 24 ਘੰਟੇ ਦੇ ਵਿੱਚ ਵਿੱਚ ਤੁਹਾਡੀ ਕੰਪਲੇਂਟ ਆ ਜਿਹੜੀ ਜੀ, ਉਹਦਾ ਜੋ ਵੀ ਹੈਗਾ ਜੀ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ। ਤੇ ਉਸ ਤੋਂ ਬਾਅਦ ਉਹ ਕਹਿੰਦੇ ਜੀ ਫਾਸਟੈਗ ਦੀ ਬੈਕ ਸਾਈਡ ਤੇ ਜੀ ਤੁਹਾਡੇ ਨੰਬਰ ਲੱਗਿਆ ਜੀ ਕਸਟਮਰ ਕੇਅਰ ਦਾ ਜੀ, ਉਹ ਤੇ ਤੁਸੀਂ ਕਾਲ ਕਰੋ ਜੀ। ਫਿਰ ਉੱਤੇ ਮੈਂ ਕਾਲ ਕਰੀ ਜੀ। ਉਹਨਾਂ ਨੇ ਕਾਲ ਕਰਨ ਤੋਂ ਬਾਅਦ ਉਹ ਕਹਿੰਦੇ ਜੀ 15 ਦਿਨ ਦੇ ਵਿੱਚ ਵਿੱਚ ਜੀ ਜਿਹੜੇ ਤੁਹਾਡੇ ਪੈਸੇ ਨੇ ਜੀ ਰਿਫੰਡ ਹੋ ਜਾਣਗੇ ਜੀ, ਔਰ ਕੋਈ ਤਕਨੀਕੀ ਖਰਾਬੀ ਕਰਕੇ ਜੀ ਤੁਹਾਡਾ ਨੰਬਰ ਪੈ ਗਿਆ ਜੀ ਗੱਡੀ ਦਾ ਜੀ, ਉਹਦੇ ਕਰਕੇ ਤੁਹਾਡੇ ਪੈਸੇ ਕੱਟੇ ਗਏ ਨੇ ਜੀ। ਹਾਂਜੀ, ਸਾਡੇ ਇੱਕ ਖੰਨੇ ਦੇ ਵਿੱਚ ਖਬਰ ਆਈ ਸੀਗੀ ਜੀ, ਮੈਂ ਸੁਣੀ ਸੀਗੀ ਜ਼ਰੂਰ ਜੀ, ਠੀਕ ਹੈ ਜੀ, ਪਰ ਮੈਂ ਦੇਖਿਆ ਨਹੀਂ ਸੀਗਾ ਵੀ ਸਾਡੇ ਨਾਲ ਵੀ ਇਹ ਕੁਝ ਹੋ ਜਾਊਗਾ ਜੀ। ਕੱਲ੍ਹ ਕੋਈ ਹੋਰ ਵਾਰਦਾਤ ਹੋਊਗੀ, ਠੀਕ ਹੈ ਜੀ, ਨੰਬਰ ਗੱਡੀ ਦਾ ਪੈ ਕੇ ਜੀ ਕੋਈ ਵੀ ਵਾਰਦਾਤ ਕਰਤੀ ਜਾਂ ਮੈਨੂੰ ਕੋਈ ਦਿੱਕਤ ਆ ਸਕਦੀ ਹੈ ਨਾ ਜੀ। ਇਸ ਕਰਕੇ ਮੈਂ ਤੁਹਾਡੇ ਨਾਲ ਕਾਲ ਕਰੀ ਵੀ ਸਾਨੂੰ ਕੋਈ ਦਿੱਕਤ ਨਾ ਆਵੇ ਜੀ। ਹੁਣ ਤੱਕ ਜੀ ਮੈਂ 10 33 ਤੇ ਜੀ ਨੈਸ਼ਨਲ ਹਾਈਵੇ ਤੇ ਕਰਤੀ ਜੀ। ਉਸ ਤੋਂ ਬਾਅਦ ਜੀ ਆਪਣਾ ਜੀ ਜਿਹੜਾ ਫਾਸਟੈਗ ਲੱਗਿਆ ਜੀ, ਕੰਪਲੇਂਟ ਉੱਥੇ ਕਰਤੀ ਜੀ। HDFC ਦਾ ਫਾਸਟੈਗ ਲੱਗਿਆ ਜੀ ਆਪਣੇ, ਉਹਨਾਂ ਦੇ ਕਾਲ ਕਰਤੀ ਹੈ ਜੀ ਕਸਟਮਰ ਕੇਅਰ ਤੇ ਜੀ। ਏਜੰਸੀ ਦੇ ਵਿੱਚ ਕਾਲ ਮੈਂ ਕਰਤੀ ਹੈ ਜੀ। ਗੱਡੀ ਫਸਟ ਓਨਰ ਹੈ ਜੀ, ਗੱਡੀ ਮੇਰੇ ਨਾਮ ਹੈ ਜੀ। ਠੀਕ ਹੈ ਜੀ, ਪੇਡ ਨੰਬਰ ਹੈ ਜੀ, ਗੱਡੀ 2019 ਮਾਡਲ ਹੈ ਜੀ। ਠੀਕ ਹੈ ਜੀ, ਬਰੀਜਾ ਗੱਡੀ ਹੈ ਜੀ ਆਪਣੀ ਜੀ। ਬਹੁਤ ਜੀ, ਜਦੋਂ ਮੈਂ ਦੇਖਿਆ ਜੀ, ਨਾਰਮਲੀ ਹੁੰਦਾ ਹੀ ਆ ਜੀ ਵੀ ਅਸੀਂ ਕਿਤੇ ਗਏ ਨਹੀਂ, ਕਿਤੇ ਆਏ ਨਹੀਂ ਜੀ, ਰੱਬ ਨਾ ਕਰੇ ਕੋਈ ਗੱਲਬਾਤ ਹੋ ਜਾਵੇ ਜੀ। ਠੀਕ ਹੈ ਜੀ, ਮੈਨੂੰ ਤਾਂ ਦਿੱਕਤ ਆ ਗਈ ਸੀਗੀ ਜੀ। ਸਾਡਾ ਕੋਈ ਲੈਣਾ ਨਹੀਂ ਦੇਣਾ ਨਹੀਂ ਗੁਜਰਾਤ ਦਾ ਜੀ, ਅਸੀਂ ਗੁਜਰਾਤ ਸਾਡਾ ਹੈ ਨਹੀਂ ਕੋਈ ਸੀ, ਅਸੀਂ ਉੱਥੇ ਕੀ ਕਰਨ ਜਾਣਾ ਜੀ, ਜਾਂ ਸਾਡੀ ਗੱਡੀ ਨੇ ਜਾਣਾ ਜੀ। ਨਹੀਂ, ਕਦੀ ਵੀ ਨਹੀਂ ਗਿਆ ਜੀ। ਹਾਂ।
ਜੇ ਕੋਈ ਦੋਸਤ ਮੰਗ ਕੇ ਲੈ ਕੇ ਗਿਆ ਹੋਵੇ?
ਨਹੀਂ, ਨਹੀਂ ਜੀ, ਕਦੀ ਵੀ ਨਹੀਂ ਜੀ।